ਹਾਂਜੀ ਸਰ ਜਿਹੜਾ ਗਰੋ ਫੜਿਆ ਹੈ ਦੇ ਬਾਰੇ ਦੱਸ ਦਿਓ ਜੀ ਇਹ ਸਾਡੀ ਰਾਜਸਾਸੀ ਥਾਣੇ ਦੀ ਪੁਲਿਸ ਨੂੰ ਲਾਅ ਐਂਡ ਆਰਡਰ ਕੰਪਲੂ ਕਰਨ ਦੇ ਵਿੱਚ ਬਹੁਤ ਜਿਆਦਾ ਸਫਲਤਾ ਮਿਲੀ ਆ ਕਿਉਂਕਿ ਇਹ ਬੜਾ ਮੈਲੋਰੀਅਸ ਹੈ ਗਿਆ ਇਹਨਾਂ ਨੇ ਸਭ ਤੋਂ ਪਹਿਲਾਂ ਰਣਜੀਤ ਦੇ ਮੈਨੂ ਦੇ ਵਿੱਚ ਇੱਕ ਵਾਅਦਾ ਕੀਤੀ ਸੀ ਲੁੱਟਣ ਦੀ ਨੀਅਤ ਨਾਲ ਕੰਮ ਚਲਾਈ ਸੀ ਉਹ 191 ਨੰਬਰ ਨੂੰ ਕਰਮਾ ਥਾਣੇ ਰਣਜੀਤ ਦੇ ਮੈਨੂ ਚੈਨ ਅੱਧਰ ਗਿਆ ਇਸ ਤੋਂ ਇਲਾਵਾ ਇਹਦੇ ਚ ਇੱਕ ਕਰਨਦੀਪ ਸਿੰਘ ਆ ਉਹਦੇ ਤੇ ਪੈਸੇ ਲੈ ਕੇ ਕਤਲ ਕਰਨ ਦਾ ਥਾਣੇ ਅਜਨਾਲੇ ਦੇ ਵਿੱਚ 2ਮ ਕਤਨੇ ਦਰਜਾ 136 ਨੰਬਰ ਮਕਦਮਾ ਵਾ ਜਿਦੇ ਵਿੱਚ ਇਹਨਾਂ ਨੇ ਇੱਕ 17.5 ਸਾਲ ਦਾ ਮੁੰਡਾ ਲਵ ਮੈਰਿਜ ਕਰਾਈ ਸੀ ਉਹਨੇ ਤੇ ਕਿਸੇ ਦੇ ਕਹਿਣ ਤੇ ਉਹਨੂੰ ਇਹਨਾਂ ਨੇ ਮਰਡਰ ਕੀਤਾ ਸੀ ਕਿਡਨਾਪ ਕੀਤਾ ਪਹਿਲਾਂ ਫਿਰ ਉਹਨੂੰ ਮਰਡਰ ਕੀਤਾ ਸੀ ਉਸ ਕੇਸ ਦੇ ਵਿੱਚ ਇੱਕ ਇਹ ਦੇ ਇੱਕ ਦਾ ਸਾਥੀ ਗਗਨ ਜਿਹੜਾ ਉਹ ਯੂ ਆ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਪਹਿਲਾਂ 2017 ਦੇ ਵਿੱਚ ਮਰਡਰ ਕੀਤਾ ਸੀ ਅਜਨਾਲੇ ਤੇ ਉਹਦੇ ਵਿੱਚ 182 ਨੰਬਰ ਮਕਦਮਾ ਅਰਜਿਆ 2017 ਦਾ ਕਤਲ ਦਾ ਰਿਜਿਸਟ੍ਰੇਸ਼ਨ ਅਜਨਾਲੇ ਦੇ ਵਿੱਚ ਉਹਦੇ ਵਿੱਚ ਵੀ ਇਹ ਕਰਨਦੀਪ ਤੇ ਕਰਨ ਭਗੌੜੇ ਆ ਇਸ ਤੋਂ ਨਵਾ ਹੁਣ ਇਹ ਜੰਦਰ ਪਰਸੋਂ ਅਸੀਂ ਰਾਤ ਫੜਿਆ ਇੱਕ ਜਨਗਾਰ ਦੇ ਵਿੱਚ ਸ਼ੀਏ ਜਾਨੇ ਪਿਸਤੋਲ ਨਾਲ ਲੈਸ ਹੋ ਕੇ ਕਿਸੇ ਲੁੱਟਖੋ ਦੀ ਵਾਰਦਾਤ ਨੂੰ ਇਨਜਾਮ ਦੇਣ ਲਈ ਰੈਕੀ ਕਰ ਰਿਆ ਸੀਗੇ ਇਸ ਤੋਂ ਪਹਿਲਾਂ ਇਹਨਾਂ ਨੇ ਅਜਨਾਲੇ ਤੋਂ ਇੱਕ ਮੋਟਰਸਾਈਕਲ ਵੀ ਗੋ ਕੇ ਜਾਂ ਚੋਰੀ ਕਰਕੇ ਲਿਆਂਦਾ ਵਾ ਜਿਹੜਾ ਇੱਥੇ ਬਤਰਾ ਸੀ ਇਹਨਾਂ ਨੇ ਵਾਰਦਾਤ ਦੇ ਵਿੱਚ ਤੇ ਉਦੋਂ ਸਾਡੀ ਪੁਲਿਸ ਰਾਤ ਰਾਕੇ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਘੁਮਤੀ ਕੋਸ਼ਿਸ਼ ਕੀਤੀ ਇਹਨਾਂ ਨੂੰ ਮੁਸ਼ਕਲਤ ਦੇ ਨਾਲ ਸਾਡੀ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਆੜੇ ਇੱਕ ਪਿਸਤੌਲ 315 ਬੋਰ ਤੇ ਜਿੰਦਾ ਰੌਂਦ ਇੱਕ 에어 ਸ਼ੌਟਅਰ ਗਨ ਦੇ ਇੱਕ ਜਿਹੜਾ ਹੈਗਾ ਵਾ ਫਟਾਉਣਾ ਪਿਸਤੌਲ ਇਹਨਾਂ ਤੋਂ ਬਰਨਦ ਹੋਇਆ ਇਸ ਤੋਂ ਇਲਾਵਾ ਇਹਨਾਂ ਨੂੰ ਆ ਜਿਹੜੇ ਪੰਜ ਟਾਈਪ ਹੁੰਦੇ ਆ ਕਲਾਈ ਦੇ ਵਿੱਚ ਪਾਈਦੇ ਆ ਲੋਹੇ ਦੇ ਇਹ ਮਿਲਿਆ ਇਸ ਤੋਂ ਇਲਾਵਾ ਇਹਨਾਂ ਨੂੰ 6 ਮੋਬਾਈਲ ਬਰਾਮਦ ਕੀਤੇ ਆ ਕਿ ਜਨ ਗੱਡੀ ਬਰਾਮਦ ਕੀਤੀ ਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕੋਈ ਵੱਡੀ ਵਾਰਦਾਤ ਜਿਹੜੀ ਹੀ ਇਹਨਾਂ ਨੇ ਕਰਨੀ ਸੀ ਉਹਦੇ ਤੋਂ ਪਛਾਣ ਹੋ ਗਿਆ ਵਾ ਤੇ ਹੁਣ ਇਹਨਾਂ ਨੂੰ ਅਸੀਂ ਰਿਮਾਂਡ ਦੇ ਉੱਤੇ ਲਿਆ ਕੇ ਪੁੱਛਗਿੱਛ ਕਰ ਰਹੇ ਆ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਹੋਈਆਂ ਉਹ ਅਸੀਂ ਸਫਾ ਵਿੱਚ ਲਿਹਾ ਕੇ ਤੇ ਉਹਨਾਂ ਸਾਰੇ ਥਾਣਿਆਂ ਨੂੰ ਸੂਚਿਤ ਕਰਾਂਗੇ ਤੇ ਜਿਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈਸੀ ਜੁੜੇ ਫਿਲਹਾਲ ਥਾਣੇ ਅਜਨਾਲੇ ਦੇ ਤੇ ਰੰਜੀਤ ਦੇ ਵਾਲੇ ਮਕਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਣੀ ਸਰ ਇਹ ਆਲਰੇਡੀ ਬੰਦੇ ਜਿਹੜਾ ਇਹ ਪੇਸ਼ਾ ਨੇ ਉਮਰਾਂ ਤੋਂ ਬਹੁਤ ਘੱਟ ਲੱਗ ਰਹੇ ਨੇ ਮਤਲਬ ਕੀ ਬੈਕਗ੍ਰਾਉਂਡ ਕਿਸੇ ਦਾ ਤੁਹਾਨੂੰ ਦੱਸ ਹੀ ਦਿੱਤੇ ਜਿਹੜੇ ਮਕਦਮੇ ਜਿਹਦੇ ਵਿੱਚ ਕਰਨਦੀਪ ਸਿੰਘ ਜਿਹੜਾ ਵਾ ਤੇ ਇੱਕ ਗਗਨ ਜਿਹੜਾ ਵਾ ਉਹ ਕਤਲ ਦੇ ਕੇਸਾਂ ਦੇ ਵਿੱਚ ਭਗੋੜਿਆ ਤੇ ਇਥੋਂ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਜਿਹੜੀ ਹੈਗੀ ਆ ਨੀਤੀ ਉਹ ਅਪਰਾਧ ਦੇ ਵਿੱਚ ਕਿੰਨੀ ਕੁ ਲੱਗੀ ਹੋਈ ਆ ਸਾਰੇ ਕੁਝ ਸਪਾਰੀਕੂਲਰ ਵੀ ਹੈਗੇ ਸਪਾਰੀ ਲੈ ਕੇ ਵੀ ਜਿਹੜਾ ਮੈਨੂੰ ਜਨਾਲੇ ਸਾਡੇ ਤੋਂ ਪਤਾ ਲੱਗਾ ਵੀ ਜਿਹੜਾ ਲਵ ਮੈਰਿਜ ਵਾਲਾ ਮੁੰਡਾ ਇਹਨਾਂ ਨੇ ਮਾਰਿਆ ਉਹ ਇਹਨਾਂ ਨੇ ਇਸੇ ਟੱਕਰ 'ਚ ਮਾਰਿਆ ਸੀ ਸਾਡ ਡਿਊਰ ਇਨਵੈਸਟੀਗੇਸ਼ਨ ਹੋ ਰਹੀ ਖਲਾਸੀਆਂ ਦੀ ਸੰਭਾਵਨਾ ਬਿਲਕੁਲ ਜੀ ਇਹਨਾਂ ਦਾ ਰਿਮਾਂਡ ਹੈ 16 ਤਰੀਕ ਤੱਕ ਇਹਨਾਂ ਤੋਂ ਪੂਰੀ ਢੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਜਿਹੜੀਆਂ ਹੋਰ ਵੀ ਇਲਾਕੇ 'ਚ ਵਾਰਦਾਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਰੀਆਂ ਟ੍ਰੇਸ ਕਰਾਂਗੇ ਕੱਲ ਇਹਨਾਂ ਨੂੰ ਅਸੀਂ ਸੀਆਈਏ ਵੀ ਲੈ ਕੇ ਜਾ ਰਹੇ ਆ ਤੇ ਬਾਕੀ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ ਸਰ ਜਿਹੜੀ ਜੈਨ ਗੱਡੀ ਆ ਉਹ ਇਹਨਾਂ ਦੀ ਆਪਣੀ ਕੋ ਚੋਰੀ ਦੀ ਪਾਈ ਗਈ ਆ ਉਹ ਚੱਗੀ ਲੱਗਦੀ ਆ ਆਰਟੀਆ ਆਫਿਸ ਨੂੰ ਪਤਾ ਲੱਗੂਗਾ ਵੀ ਉਹ ਦਲਤਿਆ ਕੇ ਠੀਕ ਆ ਡਿਊਰਿੰਗ ਇਨਵੈਸਟੀਗੇਸ਼ਨ ਥੈਂਕ ਯੂ